ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ ਤੇ ਉਮੀਦ ਕਰਦਾ ਬਾਈ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਅੱਜ ਤਕਰੀਬਨ 3 ਕੁ ਸਾਲਾਂ ਬਾਅਦ ਮੈਂ ਗਰਾਊਂਡ ਦੇ ਵਿੱਚ ਦੁਬਾਰੇ ਅੱਜ ਮਿਹਨਤ ਸ਼ੁਰੂ ਕਰ ਰਿਹਾ ਗਾ। ਤੇ ਬਾਕੀ ਬਈ ਜਿੰਨੇ ਮੇਰੇ ਨਾਲ ਦੇ ਸੀਗੇ ਜਾਂ ਜਿੰਨੇ ਵੀ ਗਰਾਊਂਡ ਦੇ ਵਿੱਚ ਪਹਿਲਾਂ ਵੀ ਮੰਨ ਲਓ ਜਿੰਨੇ ਵੀ ਜਾਣੇ ਆਉਂਦੇ ਸੀਗੇ, ਮੇਰੀ ਕੋਸ਼ਿਸ਼ ਰਹੂਗੀ ਵੀ ਸਾਰਿਆਂ ਨੂੰ ਦੁਬਾਰੇ ਗਰਾਊਂਡ ਦੇ ਵਿੱਚ ਲੈ ਕੇ ਆਈਏ ਤੇ ਫਿਰ ਲਾਈਏ ਰੌਣਕ ਗਰਾਊਂਡ ਦੇ ਵਿੱਚ। 2007 ਦੇ ਵਿੱਚ ਲਾਲੇ ਤੁੰਗ ਵਾਲੀ ਦਾ ਕੈਂਪ ਲੱਗਿਆ ਸੀ ਇੱਥੇ। ਤੁਸੀਂ ਐਂ ਲਾ ਲਓ ਵੀ ਤਿਲ ਸਿੱਟਣ ਨੂੰ ਥਾਂ ਨਹੀਂ ਸੀ ਹੁੰਦੀ, ਇੰਨੇ ਜਾਣੇ ਹੁੰਦੇ ਸੀ। ਬਾਕੀ ਕੈਂਪ ਤੋਂ ਬਿਨਾਂ ਵੀ ਮੰਨ ਲਓ ਵੀ ਇੱਥੇ ਇੰਨੀਆਂ ਘੇਰੀਆਂ ਲੱਗਦੀਆਂ ਸੀਗੀਆਂ ਗਰਾਊਂਡ ਦੇ ਵਿੱਚ, ਜਿਹੜਾ ਅੱਜ ਵਿਹਲਾ ਪਿਆ। ਤੇ ਸਾਨੂੰ ਬਾਈ ਲਾਲਾ ਕਹਿੰਦਾ ਹੁੰਦਾ ਸੀ, ਕਹਿੰਦਾ ਤੁਸੀਂ ਇੰਨੇ ਜਾਣੇ ਤੇ ਕਹਿੰਦਾ ਇਕੱਠੇ ਹੋਣ ਨੂੰ ਵੀ ਤਰਸੋਗੇ। ਉਹ ਗੱਲ ਬਾਈ ਸੱਚ ਹੋ ਗਈ ਜਮਾਂ, ਤੇ ਅੱਜ ਇਕੱਠੇ ਹੋਣ ਨੂੰ ਵੀ ਤਰਸਦੇ ਆ ਇੱਥੇ। ਤੇ ਆਪਣੀ ਬਈ ਕੋਸ਼ਿਸ਼ ਰਹੂਗੀ ਵੀ ਇੱਥੇ ਦੁਬਾਰੇ ਫਿਰ ਰੌਣਕ ਲਾਈਏ ਗਰਾਊਂਡ ਦੇ ਵਿੱਚ। ਤੇ ਮਿਲਦੇ ਹਾਂ।